ਹਾਂਜੀ ਪਸ਼ੂ ਪਾਲਕ ਵੀਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਲੈ ਕੇ ਹਾਜ਼ਰ ਹਾਂ ਬਾਈ। ਇਹ ਗਾਂ ਨਾ ਆਪਾਂ ਬੌਬ ਜੀ ਪ੍ਰੋਮਪਟ ਜਿਹੜਾ ਪੇਪਰ ਚੈੱਕ ਆਇਆ, ਹੁਣ ਆਪਾਂ ਖੂਨ ਕੱਢ ਕੇ ਚੈੱਕ ਕਰਦੇ ਜੀ ਨਾ, ਉਹਦੇ ਨਾਲ ਚੈੱਕ ਕਰੀ ਸੀ 28 ਕੁ ਦਿਨ ਪਹਿਲਾਂ ਗਾਂ ਗੱਭਣ ਚੈੱਕ ਹੋਈ ਸੀ। ਅੱਜ ਇਹਨੇ ਬੱਚਾ ਸੁੱਟਤਾ। ਬੱਚਾ ਸੁੱਟਣ ਦਾ ਮੇਨ ਰੀਜ਼ਨ ਇਹਦੇ ਦੂਜੀ ਮੱਝ ਨੇ ਟੱਕਰ ਮਾਰੀ। ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਵੀ ਤੁਹਾਨੂੰ ਜਾਣਕਾਰੀ ਦੇਣੀ। ਫਿਰ ਨਾ ਆਪਾਂ ਚਾਹੇ ਤਾਂ ਡਾਕਟਰ ਤੇ ਦੋਸ਼ ਦੇ ਦਿੰਦੇ ਆ, ਚਾਹੇ ਆਪਾਂ ਪੇਪਰ ਨੂੰ ਦੋਸ਼ ਦੇ ਦਿੰਦੇ ਹਾਂ ਪੇਪਰ ਸਹੀ ਨਹੀਂ ਚੈੱਕ ਕਰਦਾ। ਇਹ ਐਡਾ ਕੁ ਜਾਲਾ ਵੀ ਇਹ ਗੋਹੇ 'ਚ ਹੀ ਖਿੱਚਿਆ ਜਾ ਸਕਦਾ, ਜੇ ਉੱਤੇ ਗੋਹਾ ਕਰਤਾ ਪਸ਼ੂ ਨੇ ਪਤਾ ਵੀ ਨਹੀਂ ਲੱਗਣਾ। 58 ਦਿਨ ਦਾ ਜਾਲਾ ਵੀਰੇ ਇਹ। ਆਹ ਦੇਖੋ, ਕਿਸੇ ਪਸ਼ੂ ਦਾ ਵੱਡਾ ਸਾਈਜ਼ ਹੁੰਦਾ 58 ਦਿਨ ਦਾ, ਕਿਸੇ ਦਾ ਐਡਾ ਕੁ ਸਾਈਜ਼ ਹੁੰਦਾ। ਅੱਜ ਮਿਤੀ ਆਪਣੀ 2 ਨਵੰਬਰ 2025 ਦੀ ਵੀਡੀਓ ਆ। 58 ਦਿਨ ਪਹਿਲਾਂ ਚੈੱਕ ਹੋਈ ਹੈ ਇਹ ਗਾਂ ਆਪਣੀ, ਮੈਂ 58 ਦਿਨ ਦੀ ਗੱਭਣ ਚੈੱਕ ਹੋਈ ਹੈ, ਸੌਰੀ। ਇਹ ਆਪਾਂ ਚੈੱਕ ਕਰੀ ਸੀ 30 ਦਿਨ ਦੀ, ਅੱਜ ਇਹ 58 ਦਿਨ ਦੀ ਨੇ ਬੱਚਾ ਸੁੱਟਿਆ। ਬੱਚੇ ਦਾ ਦੇਖੋ ਤੁਸੀਂ ਸਾਈਜ਼ ਆ, ਸਾਰੀ ਜੇਰ ਹੈ, ਜੇਰ ਦੇ ਵਿਚਾਲੇ ਬਿਲਕੁਲ ਬੱਚੇ ਦਾ ਪੂਰਾ ਬਣਿਆ ਹੋਇਆ ਹੈ। ਜਿਹੜੀ ਸ਼ੇਪ ਹੈ, ਸ਼ੇਪ ਹੀ ਬਣੀ ਕਹਿ ਸਕਦੇ ਆ, ਪੂਰਾ ਬੱਚਾ ਤਾਂ ਬਣੀ ਨਹੀਂ 58 ਦਿਨ ਦਾ। ਕਿਸੇ ਪਸ਼ੂ ਦੇ 2 ਮਹੀਨਿਆਂ ਦਾ ਕਾਫੀ ਵੱਡਾ ਬੱਚਾ ਹੁੰਦਾ। ਇਹਦਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਸਿਰਫ ਵੀ ਤੁਸੀਂ ਨਾ ਡਾਕਟਰ ਨੂੰ ਨਾ ਪੇਪਰ ਨੂੰ ਦੋਸ਼ ਦਿਓ। ਕਿਸਮਤ ਦਾ ਸੌਦਾ ਹੈ ਤਾਂ ਆਪਾਂ ਘਾਟਾ ਵਾਧਾ ਕਿਸਮਤ ਦੇ ਵਿੱਚ ਹੈ। ਇਹਨੂੰ ਜੇ ਆਪਾਂ ਪੂਰੀ ਚੰਗੀ ਤਰ੍ਹਾਂ ਦੇਖਿਆ, ਦੇਖੋ ਮੈਂ ਤੁਹਾਨੂੰ ਦਿਖਾਉਣਾ, ਇੱਥੋਂ ਲੈ ਕੇ ਇਹ ਸਾਰੀ ਦੀ ਸਾਰੀ ਕੰਪਲੀਟ ਜੇਰ ਸਟਾਰਟ ਹੋ ਗਈ। ਇਹਦੇ ਵਿੱਚ ਪਾਣੀ ਭਰਿਆ ਕਿੰਨਾ ਵੀ ਹੋ ਸਕਦਾ, ਪਾਣੀ ਸਾਈਡ ਤੇ ਨਿਕਲ ਗਿਆ, ਬੱਚਾ ਆ ਗਿਆ। ਆਹ ਜਗ੍ਹਾ ਤੇ ਦੇਖੋ ਇਹ ਬੱਚਾ, ਜੇ ਬੱਚੇ ਨੂੰ ਆਪਾਂ ਦੱਬ ਕੇ ਦੇਖਦੇ ਹਾਂ, ਬੱਚਾ ਵਿੱਚੋਂ ਵੱਖਰਾ ਹੱਲ ਰਿਹਾ। ਗੌਰ ਨਾਲ ਦੇਖੋ ਤੁਸੀਂ, ਇਹਨੂੰ ਜੇ ਦੱਬਦੇ ਆ ਦੇਖੋ ਬੱਚਾ ਵਿੱਚ ਹੱਲ ਰਿਹਾ ਹੈ। ਇਹ ਆਪਣੇ ਪਸ਼ੂ ਦਾ ਪਹਿਲੀ ਗੱਲ ਤਾਂ ਜ਼ਿਆਦਾ ਖਿਆਲ ਰੱਖਿਆ ਜਾਵੇ, ਕਿਉਂ ਜੇ ਹੁਣ ਟੱਕਰੀ ਮਾਰੀ ਕੋਈ ਹੱਲ ਨਹੀਂ ਆਪਣੇ ਕੋਲ, ਕੋਈ ਸੋਲੂਸ਼ਨ ਨਾ, ਪੂਰੀ ਦੀ ਪੂਰੀ ਜੇਰ ਹੈ, ਜੇਰ ਦੇ ਵਿੱਚ ਪਾਣੀ ਭਰਿਆ ਵੀ ਦਿਖਾਈ ਦੇ ਰਿਹਾ ਹੈ। ਵੀਡੀਓ ਨਾਲ ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਕਰਿਓ।